ਸਤਾਰਾਂ ਤਰੀਕ ਨੂੰ ਆਪਣੀ ਜਥੇਬੰਦੀ ਵੱਲੋਂ ਧਰਨਾ ਲਗਾਇਆ ਗਿਆ ਸੀਗਾ, ਕੋਈ ਪ੍ਰਸ਼ਾਸਨ ਨੇ ਹਾਲ ਤੱਕ ਕੋਈ ਹੱਲ ਨਹੀਂ ਲੱਭਿਆ ਤੇ ਤੁਹਾਡੀ ਗੱਲਬਾਤ ਹੋਈ ਇਹਦੇ ਬਾਰੇ ਸਾਨੂੰ ਕੋਈ ਜਾਣ।
ਦੇਖੋ, ਪਹਿਲੀ ਗੱਲ ਤਾਂ ਜਿਹੜੀ ਇਹ ਘਟਨਾ, ਇਹ ਜ਼ਿਲ੍ਹਾ ਮਾਨਸਾ, ਪਿੰਡ ਖਿਆਲਾ ਤੇ ਥਾਣਾ ਜੋਗੇ 'ਚ ਹੋਈ। ਅੱਜ ਮੈਂ ਦੱਸਣਾ ਚਾਹੂੰਗਾ ਕਿ ਮੈਂ ਬੂਟਾ ਸਿੰਘ, ਪਿੰਡ ਬੁਰਜ ਗਿੱਲ, ਸੂਬਾ ਪ੍ਰਧਾਨ ਭਾਰਤੀ ਕਿਸਾਨ ਯੂਨੀਅਨ ਡਕੌਂਦਾ। ਇਹ ਜਿਹੜੀ ਘਟਨਾ, ਇਹ ਜ਼ਿਲ੍ਹਾ ਮਾਨਸਾ, ਥਾਣਾ ਜੋਗਾ, ਪਿੰਡ ਮਾਖਾ ਚਹਿਲ ਮਾਖਾ ਚਹਿਲਾਂ ਦੀ ਹੈ। ਅੱਜ ਜਾਣਕਾਰੀ ਲੈਣ ਦੇ ਲਈ, ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨ ਦੇ ਲਈ ਇੱਥੇ ਅਸੀਂ ਪਹੁੰਚੇ ਹਾਂ। ਇਹ ਸਾਰਾ ਇੱਧਰਲੇ ਪਾਸੇ ਪਰਿਵਾਰ ਬੈਠਾ ਲੜਕੀ ਦਾ, ਰਿਸ਼ਤੇਦਾਰ ਬੈਠੇ ਨੇ, ਉਹਨਾਂ ਦਾ ਮਾਂ ਪਿਓ ਬੈਠਾ, ਦੋਸਤ ਭਾਈ ਬੈਠੇ ਨੇ, ਨਾਲ ਪੰਚਾਇਤ ਵੀ ਹੈ ਪਿੰਡ ਦੀ, ਤੇ ਕੁਛ ਸਾਡੀ ਜਥੇਬੰਦੀ ਦੇ ਨੁਮਾਇੰਦੇ ਵੀ ਬੈਠੇ ਨੇ ਇੱਧਰ, ਵਰਕਰ ਵੀ ਬੈਠੇ ਨੇ। ਪਤਾ ਲੱਗਾ ਕਿ ਲਗਾਤਾਰ ਮਤਲਬ ਇਹਨੂੰ ਸੋਲਾਂ ਦਿਨ ਹੋ ਗਏ ਅੱਜ ਮੁੰਡਾ ਫੜ ਲਿਆ, ਲੜਕੀ ਦੀ ਕੋਈ ਥਹੁ ਪਤਾ ਨਹੀਂ ਕੀਤਾ ਅਜੇ ਤੱਕ ਪੁਲਿਸ ਨੇ। ਜਦੋਂ ਕਿ ਇਹ ਇੱਕ ਤੱਥ ਹੈ ਕਿ ਜੇ ਮੁੰਡਾ ਫੜਿਆ ਗਿਆ ਤਾਂ ਲੜਕੀ ਨੂੰ ਨਾਲ ਲੈ ਕੇ ਗਿਆ ਮੁੰਡਾ, ਦੋ ਲੜਕੀਆਂ ਹੋਰ ਵੀ ਗਈਆਂ, ਦੋ ਮੁੰਡੇ ਵੀ ਹੋਰ ਗਏ ਨੇ। ਇਸ ਕਰਕੇ ਸਭ ਤੋਂ ਪਹਿਲਾਂ ਤਾਂ ਮੈਂ ਕਹੂੰਗਾ ਕਿ ਜਿਹੜਾ ਇੱਥੋਂ ਦਾ ਇੰਚਾਰਜ ਹੈ, ਐਸ ਐਚ ਓ ਹੈ ਥਾਣਾ ਜੋਗਾ, ਉਹ ਥਾਣੇਦਾਰੀ ਦੇ ਲਾਇਕ ਹੀ ਨਹੀਂ ਹੈ। ਉਹਨੂੰ ਧੀਆਂ ਭੈਣਾਂ ਦੇ ਦੁੱਖ ਦਾ ਪਤਾ ਨਹੀਂ ਹੈ, ਉਹਨੂੰ ਪਤਾ ਨਹੀਂ ਕਿ ਪਿੰਡ ਦੀ ਪੰਚਾਇਤ ਨੂੰ ਕੀ ਬੋਲਣਾ, ਮਾਪਿਆਂ ਨੂੰ ਕੀ ਬੋਲਣਾ, ਜੋ ਸਾਡੀ ਜਾਣਕਾਰੀ ਦੇ ਵਿੱਚ ਆਇਆ। ਮੈਂ ਕਹੂੰਗਾ ਇਹਨੂੰ ਇੱਥੋਂ ਦਫਾ ਕਰਨਾ ਚਾਹੀਦਾ ਇਸ ਥਾਣੇ ਦੇ ਵਿੱਚੋਂ, ਇਹਨੂੰ ਪੁਲਿਸ ਲਾਈਨ ਦੇ ਵਿੱਚ ਲਾਉਣਾ ਚਾਹੀਦਾ। ਦੂਸਰੀ ਗੱਲ ਮੈਂ ਕਹੂੰਗਾ ਕਿ ਜਿਹੜਾ ਜ਼ਿਲ੍ਹਾ ਪ੍ਰਸ਼ਾਸਨ ਆ, ਉਹਨੇ ਵੀ ਖਾਸ ਧਿਆਨ ਨਹੀਂ ਦਿੱਤਾ ਅਜੇ ਤੱਕ। ਸੋਲਾਂ ਦਿਨ ਥੋੜ੍ਹੇ ਨਹੀਂ ਹੁੰਦੇ, ਬਹੁਤ ਹੁੰਦੇ ਆ ਸੋਲਾਂ ਦਿਨ। ਇੱਥੋਂ ਦਾ ਡੀ ਜੀ ਪੀ, ਪੰਜਾਬ ਦਾ ਮੁੱਖ ਮੰਤਰੀ, ਉਹ ਕਹਿੰਦੇ ਨੇ ਕਿ ਪੰਜਾਬ ਦੇ ਵਿੱਚ ਸਾਨੂੰ ਕੀੜੀ ਫਿਰਦੀ ਦੀਂਹਦੀ ਆ। ਜੇ ਕੀੜੀ ਫਿਰਦੀ ਦੀਂਹਦੀ ਆ ਤਾਂ ਕਿੱਡੀ ਵੱਡੀ ਘਟਨਾ, ਕਿਉਂ ਨਹੀਂ ਮਤਲਬ ਅਜੇ ਤੱਕ ਲੜਕੀ ਨੂੰ ਭਾਲ ਭਾਲ ਕੀਤਾ ਗਿਆ? ਕਿੱਡੀ ਕਿ ਵੱਡੀ ਪਹੁੰਚ ਵਾਲੀ ਗੱਲ ਨੇ, ਮਤਲਬ ਜਿਹੜੇ ਹੈਗੇ ਨੇ ਉਹ ਲੜਕੇ ਵਾਲੇ ਐਸ ਸੀ ਪਰਿਵਾਰ ਦੇ ਵਿੱਚੋਂ ਆ ਉਹ। ਇਹ ਘਟਨਾ ਪਹਿਲੀ ਨਹੀਂ ਹੈ, ਜਿੱਥੇ ਕਿਤੇ ਅਜਿਹੀਆਂ ਘਟਨਾ ਵਾਪਰਦੀਆਂ ਉੱਥੇ ਪੁਲਿਸ ਦੀ ਨਲਾਇਕੀ ਸਾਹਮਣੇ ਆਉਂਦੀ ਹੁੰਦੀ ਆ। ਜੇ ਪੁਲਿਸ ਦੀ ਨਲਾਇਕੀ ਨਾ ਹੋਵੇ ਤਾਂ ਫਿਰ ਲੋਕ ਥਾਣਿਆਂ ਮੂਹਰੇ ਜ਼ਰੂਰ ਆਉਣ।
ਗ- ਗਈ ਹੱਦ ਨੂੰ ਹਾਨੀ ਸਾਰ ਨੂੰ ਲੋਕ ਦੁਖੀ ਹੋ ਕੇ ਇਹ ਸਟੈਪ ਲੈਂਦੇ ਹੁੰਦੇ ਨੇ। ਤੇ ਮੈਂ ਕਹਿਣਾ ਚਾਹੂੰਗਾ ਇੱਥੋਂ ਦੇ ਐਸਐਸਪੀ ਨੂੰ, ਪੰਜਾਬ ਦੇ ਡੀਜੀਪੀ ਨੂੰ ਕਿ ਤੁਹਾਡੀ ਜ਼ਿੰਮੇਵਾਰੀ ਬਣਦੀ ਆ, ਲੜਕੀ ਨੂੰ ਲੱਭ ਕੇ ਲਿਆਓ, ਜਿਉਂਦੀ ਜਾਂ ਮਰੀ ਇਹ ਅਗਲੀ ਗੱਲ ਆ, ਜ਼ਿੰਮੇਵਾਰੀ ਤੁਹਾਡੀ ਬਣਦੀ ਆ। ਇਹ ਟਾਲ ਮਟੋਲ ਕਰਿਆ ਸਰਨਾ ਨਹੀਂ ਹੈ। ਇਹ ਚੇਤਾਵਨੀ ਸਮਝ ਲਓ, ਸਾਡੀ ਬੇਨਤੀ ਸਮਝ ਲਓ। ਇਹ ਮਸਲਾ ਇਕੱਲਾ ਜੋਗੇ ਥਾਣੇ ਦਾ ਨਹੀਂ ਰਹੂਗਾ, ਇਹ ਪਿੰਡ ਮਾਖੇ ਚਹਿਲਾਂ ਦਾ ਨਹੀਂ ਰਹੂਗਾ, ਇਹ ਇਹ ਮਸਲਾ ਵਧੂਗਾ, ਕੁੜੀ ਕਤਰੀ ਦਾ ਮਾਮਲਾ, ਤੇ ਅਗਲਿਆਂ ਨੂੰ ਵੀ ਸ਼ਹਿ ਮਿਲੂਗੀ ਅਜਿਹੇ ਹੋਰ ਅਨਸਰਾਂ ਨੂੰ। ਸੋ ਮੈਂ ਇੰਨਾ ਹੀ ਕਹੂੰਗਾ ਅੱਜ ਕਿ ਛੇਤੀ ਹੀ ਪਰਿਵਾਰ ਨੂੰ ਇਨਸਾਫ ਹੈ ਜਿਹੜਾ ਦਿਵਾਇਆ ਜਾਵੇ, ਐਸਐਸਪੀ ਖਾਸ ਧਿਆਨ ਦੇਵੇ ਇਸ ਗੱਲ।